ਏ ਕਮਾਈ ਜੁਗਤ੍ਰਿ ਆਈ ਤਿੰ ਚੇਲੇ ਪਰਵਾਨ ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀਬਾਨ ਜਿਉਂ ਤਿਸ ਭਾਵੇ ਤਿਵੇਂ ਚਲਾਵੇ ਜਿਉਂ ਹੋਵੇ ਫਰਮਾਨ ਉਹ ਵੇਖੇ ਉਹਨਾਂ ਨਦਰ ਲਾ ਆਵੇ ਬਹੁਤਾ ਏਉ ਵਿਡਾਂ ਆਦੇਸਤੀ ਸਿਆਦੇਸ ਆਗ ਅਨੀਲ ਅਨਾਦ ਅਨਾਹਤੇ ਜੁਗ ਜੁਗ ਏ ਕੋਵੇਸ਼ ਸੰਸਾਰ ਦੀ ਉਤਪਤੀ ਰਚਨਾ ਤੇ ਗਰਦਿਸ਼ ਦੇ ਸੰਬੰਧ ਵਿੱਚ ਜੋ ਜੋਗੀਆਂ ਨੇ ਜਗਤ ਨੂੰ ਵਿਚਾਰ ਦਿੱਤੇ ਨੇ ਉਸ ਸੰਬੰਧ ਵਿੱਚ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਨੂੰ ਵਿਚਾਰ ਦੇ ਰਹੇ ਨੇ ਤੇ ਜੋਗੀਆਂ ਨੂੰ ਸਮਝਾ ਰਹੇ ਨੇ ਪੁਰਾਣੇ ਸਮੇਂ ਤੋਂ ਇੱਕ ਕਹਾਵਤ ਚੱਲੀ ਆ ਰਹੀ ਹੈ ਕਿ ਮਾਦਾ ਪ੍ਰਕਿਰਤੀ ਯੁਗਤੀ ਦੇ ਨਾਲ ਪਰਸੂਤ ਹੋਈ ਤੇ ਉਸ ਤੋਂ ਤਿੰਨ ਸ਼ਕਤੀਆਂ ਨੇ ਤਿੰਨ ਚੇਲੇ ਆਨੇ ਜਨਮ ਲਿਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦਾ ਹਵਾਲਾ ਦੇ ਕੇ ਫਿਰ ਆਪਣੀ ਵਿਚਾਰ ਜਗਤ ਤੇ ਜੋਗੀਆਂ ਦੇ ਸਾਹਮਣੇ ਰੱਖਦੇ ਨੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਂ ਜੁਗਤੀ ਦੇ ਨਾਲ ਵਿਆਈ ਪਰਸੂਤ ਹੋਈ ਏ ਮਾਇਆ ਏ ਮਾਦਾ ਏ ਪ੍ਰਕਿਰਤੀ ਤੇ ਫਿਰ ਬਣੇ ਤਿੰਨ ਚੇਲੇ ਪਰਮਾਨ ਪਰਮਾਣਿਕ ਤਿੰਨ ਚੇਲਿਆਂ ਦਾ ਸਿਰਮੌਰ ਤਿੰਨ ਦੇਵਤਿਆਂ ਦਾ ਜਨਮ ਹੋਇਆ ਜਿਨ੍ਹਾਂ ਦੇ ਨਾਲ ਲਖਬ ਜੁੜੇ ਕਿ ਇੱਕ ਸੰਸਾਰੀ ਹੈ ਇੱਕ ਸੰਸਾਰ ਦੀ ਪਾਲਣਾ ਕਰਨ ਵਾਲਾ ਹੈ ਤੇ ਇੱਕ ਹੈ ਪਰਲੇ ਕਰਨ ਵਾਲਾ ਹੈ ਇੱਕ ਸੰਸਾਰੀ ਇੱਕ ਭੰਡਾਰੇ ਇੱਕ ਲਾਏ ਦੀਵਾ ਕਿੱਥੇ ਤੱਕ ਵਿਚਾਰ జగਤ ਦੀ ਹੈ ਜੋਗੀਆਂ ਦੀ ਹੈ ਸੰਸਾਰ ਦੀ ਹੈ ਔਰ ਇਸ ਸੰਸਾਰ ਦੇ ਵਿਚਾਰ ਨੂੰ ਸਾਹਮਣੇ ਰੱਖ ਕੇ ਮੇਰੇ ਬਾਦਸ਼ਾਹ ਫਿਰ ਆਪਣੀ ਵਿਚਾਰ ਆਪਣੇ خیال ਆਪਣਾ ਜਵਾਬ ਜਗਤ ਤੇ ਜੋਗੀਆਂ ਦੇ ਸਾਹਮਣੇ ਰੱਖਦੇ ਨੇ ਇਤਨੀ ਗੱਲ ਤੇ ਸਪਸ਼ਟ ਹੈ ਕਿ ਜੋਗੀਆਂ ਦੀ ਪਕੜ ਦੇ ਵਿੱਚ ਇੱਕ ਗੱਲ ਆਏ ਕਿ ਸ਼ਕਤੀਆਂ ਤਿੰਨ ਹੀ ਨੇ ਤੇ ਕਿਰਿਆ ਸਿਰਫ ਤਿੰਨ ਤਰ੍ਹਾਂ ਦੀ ਹੋ ਰਹੀ ਹੈ ਜੀਵ ਜਮ ਰਹੇ ਨੇ ਜੀਵ ਟਿਕ ਰਹੇ ਨੇ ਜੀਵ ਮਿਟ ਰਹੇ ਨੇ ਗ੍ਰਹਿ ਨੇ ਛੱਤਰ ਸੂਰਜ ਚੰਦ ਤਾਰੇ ਬਣ ਰਹੇ ਨੇ ਟਿਕ ਰਹੇ ਨੇ ਮਿਟ ਰਹੇ ਨੇ ਪਸ਼ੂ ਪੰਖੀ ਜਨਮ ਲੈ ਰਹੇ ਨੇ ਟਿਕ ਰਹੇ ਨੇ ਫਿਰ ਮਿਟ ਰਹੇ ਨੇ ਇਹ ਨਿਯਮ ਤਿੰਨ ਤਰ੍ਹਾਂ ਦਾ ਜਨਮਣਾ ਜੀਵਣਾ ਤੇ ਮਿਟ ਜਾਣਾ ਸਾਰਿਆਂ ਤੇ ਲਾਗੂ ਹੈ ਔਰ ਸਾਰਿਆਂ ਦੀ ਬਕਾਇਦਾ ਆਪਣੀ ਉਮਰ ਹੈ ਤਿੰਨ ਚੇਲੇ ਪਰਵਾਣ ਪਰਮਾਣਿਕ ਇਹ ਤਿੰਨ ਚੇਲੇ ਨੇ ਦਰਸਲ ਤਿੰਨਾਂ ਦੀ ਹੀ ਗਿਣਤੀ ਕਰੀਬਨ ਕਰੀਬਨ ਸਾਰੇ ਵਿਦਵਾਨਾਂ ਨੇ ਪ੍ਰਕਿਰਤੀ ਦੇ ਸੰਬੰਧ ਵਿੱਚ ਕੀਤੀ ਹੈ ਉਹਨਾਂ ਨੇ ਪ੍ਰਕਿਰਤੀ ਦੇ ਗੁਣ ਵੀ ਤਿੰਨ ਮੰਨੇ ਰਜੋ ਤਮ ਸਤ ਸਰੀਰ ਵੀ ਤਿੰਨਾਂ ਦਾ ਜੋੜ ਹੈ ਮਨ ਹੈ ਔਰ ਅਸਥੂਲ ਮਾਦਾ ਹੈ ਸਰੀਰ ਤੇ ਫਿਰ ਆਤਮਾ ਹੈ ਇੱਕ ਨੂੰ ਵੀ ਅਲੱਗ ਕਰਦੇ ਹੀ ਹੈ ਤੇ ਹੋਂਦ ਕਾਇਮ ਰੱਖਣੀ ਬਹੁਤ ਔਖੀ ਹੋ ਜਾਂਦੀ ਹੈ ਆਤਮਾ ਹੈ ਮਨ ਹੈ ਸਰੀਰ ਹੈ ਸਮੇਂ ਦੀਆਂ ਹਾਲਤਾਂ ਵੀ ਤਿੰਨ ਨੇ ਮਾਜ਼ੀ ਹਾਲ ਮਸਤਕਬਲ ਭੂਤ ਭਵਿਸ਼ ਵਰਤਮਾਨ ਇਸੇ ਤਰੀਕੇ ਨਾਲ ਦੇਖਿਆ ਜਾ ਜੋ ਸਰੀਰ ਦੇ ਚ ਜੀਵਨ ਦੇ ਚ ਚੱਲ ਰਹੀ ਚੇਤਨਾ ਹੈ ਉਹਦੀਆਂ ਹਾਲਤਾਂ ਵੀ ਤਿੰਨੇ ਜਾਗਰਤ ਸੁਪਨ ਸਖੋਪਤ ਤੇ ਫਿਰ ਅਸੀਂ ਦੇਖਦੇ ਹਾਂ ਕਿ ਜੋ ਕੁਝ ਜਗਤ ਦੇ ਚ ਹੋ ਰਿਹਾ ਹੈ ਉਹਦੇ ਚ ਵੀ ਕਿਰਿਆਵਾਂ ਤਿੰਨੇ ਜੀਵ ਜਮਰੇ ਨੇ ਜੀਵ ਬਣ ਰਹੇ ਨੇ ਔਰ ਉਹਨਾਂ ਦੀ ਪਾਲਣਾ ਹੋ ਰਹੀ ਏ ਟਿਕ ਰਹੇ ਨੇ ਫਿਰ ਮਿਟ ਜਾਂਦੇ ਨੇ ਜੋਗਿਆ ਤੇ ਕੁਛ ਆਮ ਪ੍ਰਾਚੀਨ ਸੰਤਾਂ ਦੇ ਮਨ ਵਿੱਚ ਖਿਆਲ ਆਇਆ ਜੋ ਜਨਮ ਦੇ ਰਿਹਾ ਹੈ ਹੋ ਹੀ ਨਹੀਂ ਸਕਦਾ ਕਿ ਉਹ ਹੀ ਮਾਰ ਰਿਹਾ ਹੈ ਕਿਉਂਕਿ ਉਹਨੂੰ ਮਾਰਨ ਦਾ ਫਿਰ ਕੀ ਪ੍ਰਯੋਜਨ ਹੋ ਗਿਆ ਕਿਉਂਕਿ ਜਨਮ ਉਸ ਨੇ ਦਿੱਤਾ ਹੈ ਜਿਸ ਨੇ ਜਨਮ ਦਿੱਤਾ ਹੈ ਮਾਰਨ ਦਾ ਸਵਾਲ ਨਹੀਂ ਪੈਦਾ ਹੁੰਦਾ ਜੋ ਜਨਮ ਕੋਈ ਹੋਰ ਦੇ ਰਿਹਾ ਹੈ ਪਰਲੇ ਕੋਈ ਹੋਰ ਕਰ ਰਿਹਾ ਹੈ ਤੇ ਫਿਰ ਹੋਰ ਪਕੜ ਦੇ ਚ ਆਈ ਗੱਲ ਪਾਲਣਾ ਕੋਈ ਹੋਰ ਕਰ ਰਿਹਾ ਹੈ ਔਰ ਇਹ ਤਿੰਨ ਸ਼ਕਤੀਆਂ ਵੱਖ-ਵੱਖ ਨੇ ਬਾਅਦ ਵਿੱਚ ਇਹਨਾਂ ਤਿੰਨ ਸ਼ਕਤੀਆਂ ਨੂੰ ਨਾਮ ਵੀ ਦੇ ਦਿੱਤੇ ਗਏ ਬ੍ਰਹਮਾ ਵਿਸ਼ਨ ਮਹੇਸ਼ ਬ੍ਰਹਮਾ ਸੰਸਾਰੀ ਹੈ ਵਿਸ਼ਨੂ ਭੰਡਾਰੀ ਹੈ शंकर ਲੈ ਕਰਨ ਵਾਲਾ ਹੈ ਪਰਲੇ ਕਰਨ ਵਾਲਾ ਹੈ तो एक जन्म ਦੇਣ ਵਾਲਾ ਹੈ ਇੱਕ ਪਾਲਣਾ ਕਰਨ ਵਾਲਾ ਹੈ ਇੱਕ ਮੌਤ ਦੇਣ ਵਾਲਾ ਹੈ اور ਇਨਾਂ ਤਿੰਨਾਂ ਹੀ ਖਿਆਲਾਂ ਦੇ ਆਧਾਰ ਦਿੱਤੇ ਇਹ ਤਿੰਨ ਦੇਵਤੇ ਸੜੇ ਦੇਸ਼ ਤੇ ਪਰਮਾਣਿਕ ਮੰਨੇ ਗਏ ਜਿਆਦਾ ਮੰਦਰ ਮਹਾਦੇਵ ਤੇ বিষ্ণੂ ਦੇ ਨੇ ਬ੍ਰਹਮਾ ਜੀ ਦੇ ਮੰਦਰ ਭਾਰਤ ਦੇ ਚ ਨਹੀਂ ਨੇ ਕਿਦਰੇ ਅਖੌਤੀ ਮੰਦਰ ਇੱਕ ਕਦ ਮੌਜੂਦ ਹੈ ਕਾਰਨ ਜਨਮ ਹੋ ਗਿਆ ਤੋ ਜਨਮ ਹੋ ਗਿਆ ਹੁਣ ਉਸ ਨਾਲ ਕੋਈ ਸੰਬੰਧ ਨਹੀਂ ਹੁਣ ਤੇ ਉਸ ਨਾਲ ਸੰਬੰਧ ਹੋਵੇਗਾ ਜੋ ਪਾਲਣਾ ਕਰੇ ਜਾਂ ਜਿਸ ਤੋਂ ਮੌਤ ਹੋਣੀ ਹੈ ਜਿੱਥੋਂ ਜਨਮ ਹੋ ਗਿਆ ਜਿੱਥੋਂ ਅਸੀਂ ਆ ਗਏ ਉਸ ਨਾਲ ਦੁਬਾਰਾ ਤੇ ਕੋਈ ਸੰਬੰਧ ਹੈ ਨਹੀਂ ਇਸ ਵਾਸਤੇ ਇਹ ਬਹੁਤ ਵੱਡਾ ਸਵਾਰਥ ਸਮਝੋ ਕਿ ਬ੍ਰਹਮੇ ਦੇ ਫਿਰ ਕੋਈ ਮੰਦਰ ਨਹੀਂ ਬਣਿਆ। ਉਹਦੀ ਪੂਜਾ ਵੀ ਨਹੀਂ ਹੋਈ। ਕਿਸੇ ਥਾਂ ਕੋਈ ਉਸਦੀ ਆਰਤੀ ਵੀ ਨਹੀਂ ਗਾਇਨ ਹੁੰਦੀ। ਬਾਕੀ ਦੇਵਤਿਆਂ ਦੀ ਤਰ੍ਹਾਂ ਉਹਨੂੰ ਕੋਈ ਇਸ਼ਟ ਰੂਪ ਦੇ ਚ ਵੀ ਨਹੀਂ ਮੰਨਦਾ। ਸਿਰਫ ਇਤਨਾ ਹੀ ਖਿਆਲ ਹੈ ਕਿ ਉਹ ਵੇਦਾਂ ਦਾ ਰਚੇਤਾ ਹੈ। ਸੰਸਾਰ ਦਾ ਰਚੇਤਾ ਹੈ। ਸੰਸਾਰ ਨੂੰ ਬਣਾਉਣ ਵਾਲਾ ਹੈ। ਪਾਲਾ ਪੈਣਾ ਉਸ ਨਾਲ ਜਿਸ ਨੇ ਪਾਲਣਾ ਕਰਨੀ ਹੈ ਤਾਂ ਬਿਸ਼ਨੂ ਦੇ ਬਹੁਤ ਮੰਦਰ ਨੇ ਬਹੁਤ ਮੰਦਰ ਨੇ ਪਾਲਣਾ ਪਦਾਰਥ ਨਾਲ ਲਾਉਂਦੀ ਹੈ ਪਾਲਣਾ ਧਨ ਨਾਲ ਲਾਉਂਦੀ ਹੈ ਤਾਂ ਫਿਰ ਨਾਰਾਇਣ ਦੇ ਨਾਲ ਲక్ష్ਮੀ ਹੈ ਲక్ష్ਮੀ ਤੁਮਰਾਤ ਪਦਾਰਥ ਵਸਤੂ ਸੰਪਦਾ ਜਿਸ ਦੇ ਰਾਹੀਂ ਪਾਲਣਾ ਹੁੰਦੀ ਹੈ ਜਿਸ ਤੋਂ ਬਿਨਾ ਜੀਵਾਂ ਦੀ ਪਾਲਣਾ ਹੋਣੀ અત્યੰਤ ਕਠਨ ਹੈ ਤੋ ਲక్ష్ਮੀ ਨਾਰਾਇਣ ਨਾਰਾਇਣ ਦੀ ਮਹਿਮਾ ਤਾਂ ਹੈ ਕਿ ਲక్ష్ਮੀ ਹੈ ਤੇ ਲక్ష్ਮੀ ਤੋਂ ਬਿਨਾ ਪਾਲਣਾ ਹੋ ਨਹੀਂ ਸਕਦੀ ਧਨ ਪਦਾਰਤਵ ਬਿਨਾ ਜੀਵਨ ਨੂੰ 3ਪਤ ਕਰਨਾ ਸਰੀਰਕ ਤਲ ਤੇ ਬਹੁਤ ਔਖਾ ਹੈ ਤੋ ਲక్ష్ਮੀ ਨਾਰਾਇਣ ਦੀ ਖੂਬ ਪੂਜਾ ਹੋਈ ਖੂਬ ਮੰਦਰ ਕਾਫੀ ਉਹਦੀ ਪੂਜਾ ਤੇ ਪ੍ਰਤੀਸ਼ਟਾ ਲੇਕਿਨ ਡਰੇ ਹੋਏ ਮਨੁੱਖਾ ਨੇ ਭੈ ਬੀਤ ਮਨੁੱਖਾ ਨੇ ਸ਼ੰਕਰ ਦੇਵੀ ਪੂਜਾ ਕੀਤੀ ਨਾਰਾਇਣ ਦੀ ਪੂਜਾ ਇਸ ਵਾਸਤੇ ਹੋਈ ਪਾਲ ਨਾ ਹੁੰਦੀ ਰਹੇ ਸ਼ਿਵ ਜੀ ਦੀ ਪੂਜਾ ਇਸ ਵਾਸਤੇ ਹੋਈ ਮੌਤ ਤੋਂ ਬਚੀਏ ਕਿ ਬਾਕੀਆਂ ਦੇ ਘਰ ਤੇ ਜਾਵੇ ਪਰ ਸਾਡੇ ਘਰ ਨਾ ਆਵੇ ਇਸ ਵਾਸਤੇ ਪੂਜਾ ਹੋਈ ਇਸ ਵਾਸਤੇ ਸਜਦੇ ਹੋਏ ਇੱਕ ਦੀ ਪੂਜਾ ਇਸ ਵਾਸਤੇ ਹੋਈ ਕਿ ਰੋਜ਼ ਸਾਡੇ ਘਰ ਆਵੇ ਲక్ష్ਮੀ ਨਾਰਾਇਣ ਦਾ ਪੂਜਨ ਇਸ ਵਾਸਤੇ ਕਿ ਰੋਜ਼ ਸਾਡੇ ਘਰ ਆਵਣ ਕਿਉਂਕਿ ਨਾਰਾਇਣ ਆਏਗਾ ਲక్ష్ਮੀ ਆਏਗੀ ਲక్ష్ਮੀ ਆਏਗੀ ਤੋ ਨਾਰਾਇਣ ਆਏਗਾ ਪੂਜਨ ਚਲਿਆ ਰੋਜ਼ ਪੂਜਨ ਚਲਿਆ ਇਹ ਆਵਨ ਤੇ ਸ਼ੰਕਰ ਦੀ ਪੂਜਾ ਇਸ ਵਾਸਤੇ ਹੋਈ ਇਹ ਨਾ ਆਵੇ ਇਹ ਕਮ ਸੇ ਕਮ ਸਾਡੇ ਘਰ ਤੋਂ ਦੂਰ ਰਹੇ ਇਹ ਮੌਤ ਦਾ ਦੇਵਤਾ ਹੈ ਇਹ ਪਰਲੇ ਦਾ ਰੇ ਦੇਵਤਾ ਹੈ ਤਖੈਲ ਹੈ ਕਿ ਉਹਦਾ ਵਾਸਾ ਮਸਾਣਾ ਚੁੰਦਾ ਹੈ ਮੁਰਦੇ ਦੀਆਂ ਖੋਪੜੀਆਂ ਉਹ ਗਲ ਦੇ ਚ ਪਾਉਂਦਾ ਹੈ ਤੋ ਹਕੀਕਤ ਹੈ ਮੌਤ ਦਾ ਆਖਰੀ ਅੰਜਾਮ ਤੇ ਮਸਾਣੀ ਹੈ ਸ਼ਮਸ਼ਾਨ ਘਾਟ ਸ਼ੰਕਰ ਦੇ ਅਲੇ ਦwale ਜੋ ਪ੍ਰਤੀਕ ਇਕੱਠੇ ਕੀਤੇ ਗਏ ਸਾਰੇ ਦੇ ਸਾਰੇ ਮੌਤ ਦੇ ਔਰ ਵਿਸ਼ਨੂ ਜੀ ਦੇ ਅਲੇ ਦwale ਜਿੰਨੇ ਪ੍ਰਤੀਕ ਇਕੱਠੇ ਕੀਤੇ ਗਏ ਉਹ ਜੀਵਨ ਦੇ ਨੇ ਕਮਲ ਫੁੱਲ ਹੈ ਸੋਨੇ ਦੀਆਂ ਮੋਹਰਾ ਗੋਪੀਆਂ ਨੇ ਥਾਲੇ ਦੇ ਚ ਹਾਥੀ ਥੁਆਰ ਕਰ ਰਿਹਾ ਹੈ ਵਰਖਾ ਕਰ ਰਿਹਾ ਹੈ لکشمی کھڑی ہے اور بیٹھا بیان چیڑ رہ تارا چیڑ نے پر بیٹھے مہا دیو خاموش اکا بھی مون کے بیٹھے نے چپ بیٹھے نے بیرون کی ہے تناہ ملی ہوئی ہے اور یہ پرتی ہے کہ تن نے آخر سوا ہی ہو جانا ہے ਰਾਖੀ ਹੋ ਜਾਣਾ ਇਹ ਪ੍ਰਤੀਕ ਨੇ ਇੱਕ ਮੌਤ ਦਾ ਪ੍ਰਤੀਕ ਇੱਕ ਜੀਵਨ ਦਾ ਇੱਕ ਜੀਵਨ ਦਾ ਇਸ਼ਾਰਾ ਕਰ ਰਿਹਾ ਹੈ ਇੱਕ ਮੌਤ ਦਾ ਜਦ ਇਸ ਢੰਗ ਦੇ ਨਾਲ ਛਾਪੇਖਾਨੇ ਨਹੀਂ ਸਨ ਕਿਤਾਬਾਂ ਨਹੀਂ ਸਨ ਲਿਖਾਈ ਪੜਾਈ ਨਹੀਂ ਸੀ ਤਾਂ ਮਨੁੱਖਾਂ ਦੀ ਦੁਨੀਆ ਚ ਚੱਲਦੀ ਸੀ ਇਸ਼ਾਰਿਆਂ ਦੀ ਭਾਸ਼ਾ ਔਰ ਇਸ ਢੰਗ ਨਾਲ ਮਨੁੱਖ ਨੂੰ ਧਾਰਮਿਕ ਬੋਧਵੀ ਕਰਾਇਆ ਜਾਂਦਾ ਸੀ ਸੰਸਾਰ ਦਾ ਬੋਧਵੀ ਕਰਾਇਆ ਜਾਂਦਾ ਸੀ ਸਹਜੇ ਸਹਜੇ تعلیم ਪੜਨ ਲਿਖਣ ਦਾ ਤੇ ਛਾਪੇਖਾਨਿਆਂ ਦਾ ਜਨਮ ਹੋਇਆ ਤਾਂ ਇਸ਼ਾਰਿਆਂ ਦੀ ਭਾਸ਼ਾ ਦੀ ਥਾਂ ਤੇ ਸ਼ਬਦ ਭਾਸ਼ਾ ਬੋਲ ਚਾਲ ਦੀ ਭਾਸ਼ਾ ਨੇ ਲੈ ਲਈ ਲੇਕਿਨ ਧਾਰਮਿਕ ਦੁਨੀਆ ਦੇ ਉਹ ਪ੍ਰਾਚੀਨ ਇਸ਼ਾਰੇ ਅੱਜ ਵੀ ਮੌਜੂਦ ਨੇ ਇਹ ਗੱਲ ਵੱਖਰੀ ਹੈ ਕਿ ਸਮਝਣ ਤੋਂ ਲੋਕੀ ਸਹਜੇ ਸਹਜੇ ਅਸਮਰਥ ਹੁੰਦੇ ਜਾ ਰਹੇ ਨੇ ਔਰ ਉਹਨਾਂ ਨੂੰ ਵਾਸਤਵਿਕ ਰੂਪ ਦੇ ਹੀ ਜਾਂਦੇ ਨੇ ਜਦ ਕਿ ਵਾਸਤਵਿਕ ਰੂਪ ਮਿ ਇਤਿਹਾਸ ਬਣ ਜਾਂਦਾ ਹੈ ਇਤਿਹਾਸ ਨਹੀਂ ਹਕੀਕਤ ਨਹੀਂ ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਆਮ ਪ੍ਰਾਚੀਨ ਜਗਤ ਦੀ ਇਹ ਪ੍ਰਥਾ ਹੈ ਕਿ ਇਹ ਪ੍ਰਕਿਰਤੀ ਇਹ ਮਾਦਾ ਯੁਗਤੀ ਦੇ ਨਾਲ ਪ੍ਰਸੂਤ ਹੋਈ ਇਸ ਤੋਂ ਤਿੰਨ ਚੇਲੇ ਬਣੇ ਬ੍ਰਹਮਾ ਵਿਸ਼ਨ ਤੇ ਮਹੇਸ਼ ਜੋ ਪਰਮਾਣਿਕ ਨੇ 33 ਕਰੋੜ ਦੇਵਤੇ ਦੇ ਵਿੱਚ ਇਹ ਤਿੰਨ ਪਰਮਾਣਿਕ ਨੇ ਸਿਰਮੌਰ ਨੇ ਤੇ ਸਾਹਿਬ ਕਹਿੰਦੇ ਨੇ ਇੱਕ ਨੂੰ ਸੰਸਾਰੀ ਹੋਣ ਦਾ ਲਖਬ ਦੇ ਦਿੱਤਾ ਗਿਆ ਸੰਸਾਰੀ ਹੋਣ ਤੋਂ ਮਰਾਦ ਸਿਰਫ ਸੰਸਾਰ ਦੀ ਰਚਨਾ ਹੀ ਕੀਤੀ ਜੋ ਰਚੇਤਾ ਹੈ ਪਾਲਨਹਾਰ ਨਹੀਂ ਹੈ ਇਸ ਢੰਗ ਨਾਲ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ ਚ ਤਿੰਨੇ ਹੀ ਅਧੂਰੇ ਹੋ ਜਾਂਦੇ ਨੇ ਕਿਉਂਕਿ ਜੋ ਰਚਨਾ ਕਰ ਸਕਦਾ ਹੈ ਉਹ ਪਾਲਨਾ ਨਹੀਂ ਕਰ ਸਕਦਾ ਜੋ ਪਾਲਨਾ ਕਰ ਰਿਹਾ ਹੈ ਉਹ ਮੌਤ ਨਹੀਂ ਕਰ ਸਕਦਾ ਔਰ ਜੋ ਮੌਤ ਕਰ ਰਿਹਾ ਹੈ ਉਹ ਸਿਰਜਣਾ ਨਹੀਂ ਕਰ ਸਕਦਾ ਇਹ ਤਿੰਨ ਇੱਕ ਇੱਕ ਸ਼ਕਤੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਹੀਂ ਹਕੀਕਤ ਇਹ ਹੈ ਜਿੱਤੋਂ ਉਤਪਤੀ ਹੋ ਰਹੀ ਹੈ ਪਾਲਣਾ ਵੀ ਉਸ ਤੋਂ ਹੋ ਰਹੀ ਹੈ ਔਰ ਜਿਸ ਤੋਂ ਪਾਲਣਾ ਹੋ ਰਹੀ ਹੈ ਨਾਸ ਵੀ ਉਸ ਤੋਂ ਹੋ ਰਿਹਾ ਹੈ ਪਰ ਜੇ ਇੱਥੇ ਸਵਾਲ ਖੜਾ ਹੋ ਜਾਏ ਕਿ ਜਿਸ ਤੋਂ ਉਤਪਤੀ ਹੋ ਰਹੀ ਹੈ ਮੌਤ ਵੀ ਉਸ ਤੋਂ ਹੋ ਰਹੀ ਹੈ ਗੱਲ ਸਮਝ ਵਿੱਚ ਨਹੀਂ ਆਉਂਦੀ ਕਿਉਂਕਿ ਜਿਹੜਾ ਬਣਾਏਗਾ ਉਹ ਮਿਟਾਏਗਾ ਕਿਉਂ ਔਰ ਜਿਹਨੇ ਮਿਟਾਣਾ ਹੀ ਹੈ ਉਹ ਪਾਲਣਾ ਕਿਉਂ ਕਰੇਗਾ? ਤਾਂ ਇਹਦੇ ਵਾਸਤੇ ਗੁਰਬਾਣੀ ਦਾ ਇੱਕ ਬੜਾ ਸੁੰਦਰ ਜਵਾਬ ਹੈ ਕਿ ਇਹ ਪ੍ਰਮਾਤਮਾ ਦਾ ਕੋਈ ਮੁੱਦਾ ਤੇ ਮਕਸਦ ਨਹੀਂ ਹੈ ਉਸ ਦਾ ਇੱਕ ਖੇਲ ਹੈ। ਸ਼ੌਕ ਦੇ ਨਾਲ ਦਰਿਆ ਦੇ ਕੰਢੇ ਤੇ ਬੱਚੇ ਆਪਣੇ ਘਰ ਬਣਾਉਂਦੇ ਨੇ ਔਰ ਜਿੰਨੀ ਸ਼ੌਕ ਨਾਲ ਬਣਾਉਂਦੇ ਨੇ ਜਿੰਨੇ ਹੱਸ ਕੇ ਬਣਾਉਂਦੇ ਨੇ ਉਤਨੀ ਹੱਸ ਕੇ ਤੋੜ ਦਿੰਦੇ ਨੇ। ਬਣਾਉਣ ਲੱਗਿਆਂ ਜੋ ਹਾਸਾ ਮੌਜੂਦ ਹੈ ਤੋੜਣ ਲੱਗਿਆਂ ਵੀ ਉਹ ਖਿਲਖਿਲਾਹਟ ਮੌਜੂਦ ਹੈ ਜਿਹੜੀ ਪ੍ਰਸੰਤਾ ਬਣਾਉਣ ਲੱਗਿਆਂ ਹੈ ਤੋੜਨ ਲੱਗਿਆਂ ਵੀ ਉਹੀ ਪ੍ਰਸੰਤਾ ਹੈ ਔਰ ਜਿੰਨੀ ਲਗਨ ਤੇ ਮਿਹਨਤ ਦੇ ਨਾਲ ਬਣਾਇਆ ਹੈ ਉਤਨੇ ਹੀ ਚਾਓ ਮਲਹਾਰ ਤੇ ਲਗਨ ਨਾਲ ਤੋੜ ਦਿੱਤਾ ਹੈ ਕੀ ਪ੍ਰਯੋਜਨ ਹੈ ਇਸ ਬੱਚੇ ਦਾ ਅਗਰ ਪ੍ਰਯੋਜਨ ਹੁੰਦਾ ਕੋਈ ਮੁੱਦਾ ਹੁੰਦਾ ਮਕਸਦ ਹੁੰਦਾ ਤਾਂ ਤੋੜਨ ਲੱਗਿਆ ਇਸਨੇ ਰੋਣਾ ਸੀ ਤੜਪਣਾ ਸੀ ਬੇਜ਼ਾਰ ਹੋਣਾ ਸੀ ਨਹੀਂ ਇਹ ਉਸ ਦਾ ਖੇਲ ਹੈ। ਤਾਂ ਸਹਿਬ ਕਹਿੰਨ ਆਵਨ ਜਾਣ ਇੱਕ ਖੇਲ ਬਣਾਇਆ। ਆਗੇ ਆਕਾਰੀ ਕਿਨੀ ਮਾਇ। ਜਗਤ ਵਿੱਚ ਆਉਣਾ ਤੇ ਜਾਵਣਾ ਪ੍ਰਮਾਤਮਾ ਦਾ ਇੱਕ ਖੇਲ ਹੈ। ਮਕਸਦ ਨਹੀਂ। ਜਿਸ ਕੰਮ ਦੇ ਪਿੱਛੇ ਕੁਝ ਮਕਸਦ ਰੱਖ ਲਈਏ ਉੱਥੇ ਤਣਾਅ ਖੜਾ ਹੋ ਜਾਂਦਾ ਹੈ। ਕਿਉਂ? ਤਣਾਅ ਇਸ ਗੱਲ ਦਾ ਖੜਾ ਹੋ ਜਾਂਦਾ ਹੁਣ ਮਕਸਦ ਦੀ ਪੂਰਤੀ ਹੋਵੇਗੀ ਕਿ ਨਹੀਂ। ਕਿਉਂਕਿ ਮਕਸਦ ਰੱਖਿਆ ਤੇ ਜਿਸ ਨੇ ਜਿਸ ਕੰਮ ਦੇ ਲਈ ਕੋਈ ਮਕਸਦ ਰੱਖਿਆ ਹੈ ਦਾ ਮਤਲਬ ਹੈ ਉਸਨੇ ਕਿਧਰੇ ਪਹੁੰਚਣਾ ਹੈ ਤੇ ਕਿਧਰੇ ਪਹੁੰਚਣਾ ਇਸ ਗੱਲ ਦਾ ਸਬੂਤ ਹੈ ਜੇ ਰਸਤੇ 'ਚ ਹੈ ਅਜੇ ਮੰਜ਼ਲੇ ਮਕਸੂਦ ਤੇ ਨਹੀਂ ਤੇ ਪ੍ਰਮਾਤਮਾ ਦਾ ਵੀ ਕੋਈ ਮਕਸਦ ਹੈ ਉਸਨੇ ਵੀ ਕਿਧਰੇ ਪਹੁੰਚਣਾ ਹੈ ਇਹ ਤੇ ਫਿਰ ਅਧੂਰਾ ਹੋ ਗਿਆ ਇਹ ਤੇ ਫਿਰ ਆਪਣੇ ਘਰ ਦੇ 'ਚ ਨਹੀਂ ਹੈ ਅਗਰ ਉਸਨੇ ਵੀ ਕੋਈ ਮੁੱਦਾ ਰੱਖਿਆ ਹੈ ਮਕਸਦ ਰੱਖਿਆ ਹੈ ਸਪਸ਼ਟ ਗੱਲ ਹੈ ਜੈਸੇ ਜੈਸੇ ਮਨੁੱਖ ਜਿਸ ਕੰਮ ਦੇ ਨਾਲ ਮਕਸਦ ਜੋੜਦਾ ਹੈ ਤਣਾਅ ਤੇ ਖੜਾ ਹੋ ਜਾਂਦਾ ਹੈ ਹੁਣ ਮਕਸਦ ਦੀ ਪੂਰਤੀ ਹੋਵੇ ਤਾਂ ਹੀ ਮੈਨੂੰ ਸਫਲਤਾ ਮਿਲੇਗੀ ਤਾਂ ਹੀ ਮੈਂ ਅੱਗੇ ਵਧ ਸਕਾਂਗਾ ਤੇ ਜੇ ਮਕਸਦ ਦੀ ਪੂਰਤੀ ਨਾ ਹੋਵੇ ਤੇ مایੁਸੀ ਆਉਂਦੀ ਹੈ ਉਪਰਾਮਤਾ ਆਉਂਦੀ ਹੈ ਔਰ ਅਜੇ ਮਕਸਦ ਦੂਰ ਹੈ ਅਜੇ ਪ੍ਰਯੋਜਨ ਦੂਰ ਹੈ ਮੁਦਾ ਮੰਜ਼ਿਲ ਦੂਰ ਹੈ ਲੇਕਿਨ ਤਣਾਅ ਪਹਿਲੇ ਹੀ ਖੜਾ ਹੋ ਜਾਂਦਾ ਹੈ ਕਿ ਸਫਲਤਾ ਮਿਲੇਗੀ ਕਿ ਨਹੀਂ ਮੈਂ ਪਹੁੰਚ ਸਕਾਂਗਾ ਕਿ ਨਹੀਂ ਮੇਰਾ ਪਹੁੰਚਣਾ ਹੀ ਮੇਰੀ ਸਫਲਤਾ ਹੈ ਤੇ ਜੇ ਪ੍ਰਮਾਤਮਾ ਦਾ ਇਹ ਸਭ ਕੁਝ ਕਰਨਾ ਵੀ ਕਿਦਰੇ ਪਹੁੰਚਣਾ ਹੈ ਤੇ ਇਤਨੀ ਗੱਲ ਸਪਸ਼ਟ ਹੋਏਗੀ ਪ੍ਰਮਾਤਮਾ ਕੋਲ ਅਜੇ ਸਫਲਤਾ ਨਹੀਂ ਹੈ ਉਹ ਵੀ ਦੁਬ ਦੱਚ ਪਿਆ ਹੈ ਕਿ ਮੈਂ ਸਫਲ ਹੋਵਾਂਗਾ ਕਿ ਨਹੀਂ ਤਾਂ ਸਾਹਿਬ ਗੁਰੂ ਅਰਜਨ ਦੇਵ ਜੀ ਕਹਿੰਦੇ ਨਹੀਂ ਜਗਤ ਦੀ ਰਚਨਾ ਦੇ ਸੰਬੰਧ ਵਿੱਚ ਉਸ ਦਾ ਕੋਈ ਮਕਸਦ ਨਹੀਂ ਉਸ ਦਾ ਕੋਈ ਮੁੱਦਾ ਨਹੀਂ ਇਉਂ ਦੀਖ লীਲਾ ਹੈ। ਇਹ ਉਸ ਦਾ ਇੱਕ ਖੇਲ ਹੈ। ਆਵਨ ਜਾਣ ਇੱਕ ਖੇਲ ਬਣਾਇਆ। ਆ ਗਿਆ ਕਾਰੀ ਕਿਹਨੇ ਮਾਇਆ। ਮੁੱਦਾ ਨਹੀਂ ਹੈ ਉਸ ਦਾ, ਕੋਈ ਮਕਸਦ ਨਹੀਂ ਹੈ, ਲੇਕਿਨ ਬਣਾਈ ਜਾ ਰਿਹਾ ਹੈ। ਇਸ ਵਾਸਤੇ ਪ੍ਰਮਾਤਮਾ ਦੀ ਦੁਨੀਆ 'ਚ ਤਣਾਅ ਨਹੀਂ ਹੈ। ਖਿਚਾਅ ਨਹੀਂ ਹੈ। ਉਹ ਜਿੱਥੇ ਹੈ ਆਪਣੇ ਟਿਕਾਣੇ ਤੇ, ਉਹ ਜਿੱਥੇ ਹੈ ਪਰਸੰਨ ਹੈ, ਆਨੰਦ ਹੈ, ਖੁਸ਼ੀ ਵਿੱਚ ਹੈ, ਖੇੜੇ ਵਿੱਚ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੈ ਬੜਾ ਮਧੁਰ ਕਲਾਮ ਕਿ ਮੈਂ ਹਾਂ ਪਰਮ ਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ ਇਹ ਜਗਤ ਇੱਕ ਤਮਾਸ਼ਾ ਹੈ ਤੇ ਮੈਂ ਇਸ ਤਮਾਸ਼ੇ ਨੂੰ ਵੇਖਣ ਵਾਸਤੇ ਆਇਆ ਦਰਸਲ ਜੋ ਤਮਾਸ਼ਾ ਵੇਖਦਾ ਹੈ ਉਹ ਤੇ પ્રસન્ન ਰਹਿੰਦਾ ਹੈ ਪਰ ਜੋ ਤਮਾਸ਼ਾ ਬਣ ਜਾਂਦਾ ਹੈ ਉਹ ਲੋਕਾਂ ਦੀ ਨਜ਼ਰਾਂ 'ਚ ਗਿਰ ਜਾਂਦਾ ਹੈ ਦੁਖੀ ਹੋ ਜਾਂਦਾ ਹੈ ਬੇਜ਼ਾਰ ਹੋ ਜਾਂਦਾ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਹ ਬਾਤ ਕਹਿ ਰਹੇ ਨੇ ਇਹ ਬੰਦੇ ਤਮਾਸ਼ਾ ਵੇਖ ਤਮਾਸ਼ਾ ਨਾ ਬਣ। ਕਈ ਬੰਦੇ ਤਮਾਸ਼ਾ ਹੀ ਬਣ ਗਏ ਨੇ। ਉਹਨਾਂ ਦਾ ਜੀਵਣਾ ਔਰ ਰੋਜ਼ਮਰਾਂ ਦੀ ਤਰਜ਼ੇ ਜ਼ਿੰਦਗੀ ਤਮਾਸ਼ਾ ਬਣੀ ਹੋਈ ਏ। ਔਰ ਲੋਕੀ ਵੇਖ ਵੇਖ ਕੇ ਖੁਸ਼ ਹੁੰਦੇ ਨੇ। ਜਿਨ੍ਹਾਂ ਨੂੰ ਵੇਖ ਵੇਖ ਕੇ ਦੂਜਿਆਂ ਨੂੰ ਪ੍ਰਸੰਤਾ ਮਿਲੇ ਸਮਝ ਲਓ ਬੰਦਾ ਤੇ ਤਮਾਸ਼ਾ ਬਣ ਗਿਆ। ਇੱਕ ਖੇਡ ਬਣ ਗਿਆ। ਲੜ ਰਹੇ ਨੇ ਘਰ ਦੇ ਚ ਪੜੋਸੀਆਂ ਨੂੰ ਸਵਾਦ ਆ ਰਿਹਾ ਹੈ। ਰਸ ਆ ਰਹੇ ਆਥਾ ਪਾਈ ਕਰ ਰਹੇ ਨੇ ਗਾਲੀ ਗਲੋਚ ਕਰ ਰਹੇ ਨੇ ਇੱਕ ਦੂਜੇ ਦੇ ਕੇਸ ਫਟ ਰਹੇ ਨੇ ਇੱਕ ਦੂਜੇ ਨੂੰ ਜ਼ਖਮੀ ਕਰ ਰਹੇ ਨੇ ਹਜ਼ਾਰਾਂ ਦੀ ਢੀੜ ਇਕੱਠੀ ਹੋ ਗਈ ਹੈ ਤਾਂ ਹਜ਼ਾਰਾਂ ਲਈ ਤਾਂ ਤਮਾਸ਼ਾ ਬਣ ਗਏ ਸਾਬ ਕਹਿੰਦੇ ਨਹੀਂ اے ਬੰਦੇ ਜਗਤ ਦੇ ਜੋ ਕੁਝ ਹੋ ਰਿਹਾ ਹੈ ਇਹ ਤਮਾਸ਼ਾ ਹੈ ਔਰ ਇਸ ਤਮਾਸ਼ੇ ਨੂੰ ਤੂੰ ਵੇਖਣ ਵਾਲਾ ਬਣ ਨਾ ਕਿ ਤੂੰ ਖੁਦ ਤਮਾਸ਼ਾ ਬਣ ਔਰ भगतजना ਤੋਂ ਬਾਅਦ ਕੁਝ ਦਾਰਸ਼ਨਿਕ عظیم ਚਿੰਤਕ ਜੋ ਜੀਵਨ ਦੇ ਗਹਿਰੇ ਤਲ ਵਿੱਚ ਝਾਤ ਮਾਰ ਸਕੇ ਇਹ ਗੱਲ ਵੱਖਰੀ ਹੈ ਕਿ ਜੀਵਨ ਦੇ ਗਹਿਰੇ ਤਲ ਵਿੱਚ ਜਾਤ ਨਹੀਂ ਸਕੇ ਲੇਕਿਨ ਝਾਤ ਮਾਰ ਸਕੇ ਨੇ ਜੋ ਪਹੁੰਚ ਗਏ ਨੇ ਜੀਵਨ ਦੇ ਗਹਿਰੇ ਤਲ ਦੇ ਚ ਉਹ ਤੇ ਸੰਤ ਨੇ ਭਗਤ ਨੇ ਪਰ ਜੋ ਝਾਤ ਮਾਰ ਸਕੇ ਨੇ ਉਹ ਦਾਰਸ਼ਨਿਕ ਨੇ ਮਹਾਨ ਦਾਰਸ਼ਨਿਕ ਤਾਂ ਇਹ ਦੋ ਸ਼੍ਰੇਣੀਆਂ ਜਗਤ ਦੇ ਚ ਮਹਾਨ ਨੇ ਜੋ ਜੀਵਨ ਦੇ ਗਹਿਰੇ ਤਲ ਵਿੱਚ ਚਲੇ ਗਏ ਇਹ ਤੇ ਮਹਾਨ ਨੇ ਪਰ ਜਿਨ੍ਹਾਂ ਨੇ ਝਾਤ ਮਾਰ ਕੇ ਗਹਿਰਾ ਤਲ ਵੇਖ ਲਿਆ ਉਹ ਵੀ ਘਟ ਨੇ ਉਹ ਵੀ ਮਹਾਨ ਨੇ ਤਾਂ ਇਸ ਤਰ੍ਹਾਂ ਦੀ ਗਹਿਰਾਈ ਵਿੱਚ ਜਾਤੀ ਮਾਰੀ ਹੈ ਉਰਦੂ ਦੇ ਪ੍ਰਸਿੱਧ ਸ਼ਾਇਰ ਮਿਰਜ਼ਾ ਗਾਲिब ਨੇ ਉਹ ਕਹਿੰਦਾ ਹੈ ਬਾਜ਼ੀ ਚਾਏ ਇਤਫਾਲ ਹੈ ਦੁਨੀਆਂ ਮੇਰੇ ਆਗੇ ਇਸ ਸਾਰੀ ਦੁਨੀਆ ਮਨਿੰਦੇ ਤਫਲ ਇੱਕ ਖੇਲ ਹੈ ਮੇਰੇ ਸਾਹਮਣੇ ਬੱਚੇ ਦਾ ਖੇਲ ਤਫਲ ਬੱਚਾ ਅਜੀਬ ਗਰੀਬ ਜੋ ਕੁਝ ਜਗਤ ਦੇ ਚ ਹੋ ਰਿਹਾ ਹੈ ਇਹ ਸਭ ਕੁਝ ਮੇਰੇ ਲਈ ਬੱਚਿਆਂ ਦੇ ਖੇਲ ਤੋਂ ਜ਼ਿਆਦਾ ਕੁਝ ਨਹੀਂ ਹੈ ਔਰ ਫਿਰ ਅਗਾਹ ਚਲ ਕੇ ਕਹਿੰਦਾ ਹੋਤਾ ਹੈ ਸ਼ਬੋ ਰੋਜ਼ ਤਮਾਸ਼ਾ ਮੇਰੇ ਅਗਰ ਦਿਨ ਤੇ ਰਾਤ تماشا میرے سامنے ہو رہا یہ گل وکری ہے کہ رات دا تماشا کچھ ہو رہا ہے دن دا تماشا کچھ ہو رہا ہے پر میں دیکھ رہا دن دے تماشے بھی رات, رات دے تماشے بھی پھر کہ ایک کھیل ہے اور رنگ سلیمہ میرے نزدیک ایک بات ہے اجاز مسیحا میرے آگے تخت سلیمانی ਇਹ ਵੀ ਇੱਕ ਬੱਚਿਆਂ ਦਾ ਖੇਲ ਹੈ। ਰਾਜਨੀਤਿਕ ਲਈ ਇਹ ਖੇਲ ਨਹੀਂ ਹੈ। ਉਹਦਾ ਤੇ ਇੱਕ ਮੁੱਦਾ ਹੈ, ਮਕਸਦ ਹੈ ਤਖਤ ਸੁਲੈਮਾਨੀ ਤੱਕ ਪਹੁੰਚਣਾ। ਤਖਤ ਤੱਕ ਪਹੁੰਚਣਾ। ਉਹ ਆਪਣੀ ਜ਼ਿੰਦਗੀ ਵੀ दांव ਤੇ ਲਾ ਸਕਦਾ ਹੈ। ਸਫਲਤਾ ਨਾ ਮਿਲੇ ਉਹਨੂੰ ਬਹੁਤ ਦੁੱਖ ਵੀ ਹੋ ਸਕਦਾ ਹੈ। ਹੋ ਸਕਦਾ ਹੈ ਕਈ ਦਿਨ ਮੰਜੇ ਤੋਂ ਹੀ ਨਾ ਉੱਠ ਸਕੇ। ਇਤਨੇ ਉਸਨੂੰ ਜ਼ਖ਼ਮ ਪਹੁੰਚੇ। ਇਤਨੂੰ ਉਸਨੂੰ ਆਗਾਧ ਪਹੁੰਚੇ। ਕਿਉਂਕਿ ਤਖਤ ਤੱਕ ਪਹੁੰਚਣਾ ਉਸਦਾ ਮਕਸਦ ਹੈ ਪਰ ਗਾਲਿਬ ਕਹਿੰਦੇ ਨਾ ਜੇ ਮੈਨੂੰ ਕੋਈ ਚੁੱਕ ਕੇ ਵੀ ਬਿਠਾ ਦੇਵੇ ਤਾਂ ਮੈਂ ਤੇ ਇਹ ਸਮਝਾਂਗਾ ਇਹ ਵੀ ਇੱਕ ਬੱਚਿਆਂ ਦਾ ਖੇਲ ਹੈ ਇਸ ਤੋਂ ਜ਼ਿਆਦਾ ਕੁਝ ਨਹੀਂ ਤੇ ਜਿਹਦੇ ਲਈ ਤਖਤ ਸੁਲੇਮਾਨੀ ਇੱਕ ਖੇਲ ਹੈ ਤਾਂ ਉਹਦੇ ਲਈ ਤਖਤ ਸੁਲੇਮਾਨੀ ਜ਼ਿੰਦਗੀ ਦਾ ਮੁੱਦਾ ਨਹੀਂ ਹੈ ਮਕਸਦ ਨਹੀਂ ਹੈ ਉਹਦਾ ਮਕਸਦ ਕੋਈ ਹੋਰ ਹੋਵੇਗਾ ਇਹ ਨਹੀਂ ਹੈ تو ایک کھیل ہے اورنگ سلیما میرے نزدیک ایک بات ہے اجاز مسیحا میرے آگے آجاز دی جمع موزے کرامات تو غالب کہ حضرت عیسا موجے معجے کی قبر تایا مردہ زندہ ہو گیا بیمار دے سر تے ہاتھ فی تندرست ہو گئے ਅੰਧੇ ਦੀਆਂ ਅੱਖਾਂ ਤੇ ਹੱਥ ਰੱਖਿਆ ਉਹ ਸੁਜਾਖਾ ਹੋ ਗਿਆ ਗ਼ਾਲिब ਹੱਸ ਕੇ ਕਹਿੰਨ ਕਿ ਇਹ ਵੀ ਬੱਚਿਆਂ ਦੇ ਖੇਲ ਤੋਂ ਜ਼ਿਆਦਾ ਕੁਝ ਨਹੀਂ ਸਭ ਕੁਝ ਇੱਕ ਖੇਲ ਹੈ ਹਜ਼ਰਤ ঈਸਾ ਦੇ ਮੌਜਜ਼ ਤਖ਼ਤ ਸੁਲੇਮਾਨੀ ਦਿਨ ਰਾਤ ਵਿੱਚ ਜੋ ਕੁਝ ਹੋ ਰਿਹਾ ਹੈ ਸਭ ਕੁਝ ਇੱਕ ਤਮਾਸ਼ਾ ਹੈ ਇਹ ਗਲ ਵਖਰੀ ਹੈ ਕਿ ਜੀਵਨ ਦੇ ਇਸ ਮਹਾਨ ਗਹਿਰੇ ਤਲ ਨੂੰ ਜੇ ਮਹਾਪੁਰਸ਼ ਵੇਖ ਸਕੇ ਹੈ ਉੱਥੇ ਤੱਕ ਪਹੁੰਚਿਆ ਤੇ ਨਹੀਂ ਪਰ ਵੇਖ ਲੈਣਾ ਵੀ ਕੋਈ ਘਟ ਨਹੀਂ ਹੈ ਬਹੁਤ ਵੱਡੀ ਸਾਧਨਾ ਹੈ ਇਹ ਗਲਵਥਰੀਏ ਕਿ ਦਿਮਾਗੀ ਸਾਧਨਾ ਹੈ ਪਰ ਜਿਨ੍ਹਾਂ ਨੇ ਅਧਿਆਤਮਿਕ ਸਾਧਨਾ ਕੀਤੀ ਹੇਮਕੁੰਡ ਦੇ ਤਪੀਸ਼ਵਰ ਨੇ ਹੇਮਕੁੰਡ ਦੇ ਵਿੱਚ ਬੈਠ ਕੇ ਉਹਨੇ ਜੀਵਨ ਦੇ ਗਹਿਰੇ ਤਲ ਦੇ ਚਾਤ ਨਹੀਂ ਮਾਰੀ ਉਹ ਜੀਵਨ ਦੇ ਗਹਿਰੇ ਤਲ ਦੇ ਚ ਪਹੁੰਚੇ ਉਸ ਟਿਕਾਣੇ ਤੇ ਪਹੁੰਚ ਕੇ ਕਹਿ ਰਿਹਾ ਮੈਂ ਹਾਂ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ ਮੈਂ ਇਹ ਤਮਾਸ਼ਾ ਵੇਖਣ ਵਾਸਤੇ ਆਇਆ ਮੈਂ ਤਮਾਸ਼ਾ ਖੁਦ ਨਹੀਂ ਆ ਅਗਰ ਉਹ ਤਮਾਸ਼ਾ ਖੁਦ ਹੁੰਦੇ ਤੇ ਜਦ ਚਾਰ ਬੱਚੇ ਸ਼ਹੀਦ ਹੋਏ ਤੇ ਰੋਂਦੇ ਤੇ ਜਗਤ ਤੇ ਰੋਂਦੇ ਆਉਣ ਨੂੰ ਵੇਖ ਕੇ ਹੱਸਦਾ ਕਦੀ ਰੋਂਦੇ ਆਉਣ ਨੂੰ ਵੇਖ ਕੇ ਰੋਂਦਾ ਨਹੀਂ ਐਸੇ ਵਾਸਤੇ ਆਮ ਕਹਾਵਤ ਤੁਸੀਂ ਹੱਸੋਗੇ ਜਗਤ ਨਾਲ ਹੱਸੇਗਾ ਪਰ ਜਦ ਤੁਸੀਂ ਰੋਵੋਗੇ ਜਗਤ ਰੋਣ ਨੂੰ ਤਿਆਰ ਨਹੀਂ ਹੋਵੇਗਾ ਰੋਣੇ ਦੀ ਕੌਣ ਸਾਂਝ ਪਾਉਂਦਾ ਹੈ ਹਾਸੇ ਦੀ ਸਾਂਝ ਪਾਉਂਦਾ ਹੈ ਜੀਵਨ ਦੀ ਸਾਰੀ ਸਾਂਝ ਪਾਉਂਦੇ ਨੇ ਮੌਤ ਦੀ ਕੌਣ ਸਾਂਝ ਪਾਵੇਗਾ ਨਫੇ ਦੀ ਸਾਰੀ ਸਾਂਝ ਪਾਉਂਦੇ ਨੇ ਨੁਕਸਾਨ ਦੀ ਕੌਣ ਸਾਂਝ ਪਾਵੇਗਾ ਸਾਰੇ ਰਿਸ਼ਤੇ ਸੁਖ ਦੇ ਨੇ ਦੁੱਖ ਦੀ ਰਿਸ਼ਤੇਦਾਰੀ ਕੌਣ ਜੋੜੇਗਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਫੈਸਲਾ ਸੁਖ ਮੇ ਬਹੁ ਸੰਗੀ ਭਏ ਦੁੱਖ ਮੇ ਸੰਗ ਨ ਕੋਏ ਕਹੋ ਨਾਨਕ ਸੁਨ ਰੇ ਮਨਾ ਅੰਤ ਸਹਾਈ ਹੋਏ ਹਰੀ ਦਾ ਭਜਨ ਕਰ ਏ ਮਨ ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ ਜਗਤ ਤੇ ਸੁਖ ਦਾ ਸੰਗੀਏ ਇਤਨਾ ਵੱਡਾ ਸੰਗੀਏ ਕਿ ਸੁਖ ਮੇ ਆਉਣ ਮਿਲਤ ਬਹੁ ਬੈਟ ਰਹਿਤ ਚਾਹੂੰ ਦਿਸ ਗਏ ਰੇ ਬਹੁਤ ਲੰਬੀ ਚੋੜੀ ਜਿਹੜੀ ਭੀੜ ਹੈ ਤੇਰੇ ਆਲੇ ਦੁਆਲੇ ਕਿਦਰੇ ਇਹ ਨ ਸਮਝਨੀ ਕਿ ਮੇਰੇ ਸੰਗੀ ਸਾਥੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੰਨ ਨਹੀਂ ਸਭ ਸੁਖ ਦੇ ਸਾਥੀ ਨੇ ਔਰ ਜਿਸ ਦਿਨ ਤੂੰ ਦੇਖੇਗਾ ਕਿ ਤੇਰੀ ਝੋਲੀ ਚ ਸੁਖ ਨਹੀਂ ਰਹਿ ਤੂੰ ਚਿਰਾਗ ਲੈ ਕੇ ਵੀ ਨਾ ਸੰਗੀਆਂ ਸਾਥੀਆਂ ਨੂੰ ਢੂੰਡੇਗਾ ਨਹੀਂ ਲੱਭਣੇ ਕਿ ਕਿਸੇ ਪਾਸੇ ਮਿਲਨੇ ਨਹੀਂ ਸਾਰਾ ਸ਼ੋਰ ਸ਼ਰਾਬਾ ਸਾਰੀ ਭੀੜ ਸਾਰਾ ਇਹ ਵਰਤਣ ਵਲੇਵਾ ਸਾਰਾ ਇਹ ਸੰਬੰਧ ਸੁਖਦਾ ਸੁਖ ਮੇ ਆਨ ਮਿਲਤ ਬੋ ਬੈਠਤ ਰਹਿਤ ਚਹਉ ਦਿਸ ਗਹਿਰੇ ਤੋ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੱਚੇ ਸ਼ਹੀਦ ਹੋ ਗਏ ਪਿਤਾ ਸ਼ਹੀਦ ਹੋ ਗਏ ਤੇ ਆਪ ਦਾਵੇ ਨਾਲ ਕਹਿੰਨ ਚਾਹ ਸੁਧ ਕੇ ਚੋਂ ਬੱਚੇ ਗਾਂ ਕੁਸ਼ਤਾਚਾਰ ਕਿ ਬਾਕੀ ਬਮਾਂ ਦਸਤ ਪੇਚੀ ਦਾ ਮਾਰ ਜੇ ਮਰਦੀ ਕੇ ਅਹਰ ਖਮੋਸ਼ਾ ਕੋ ਨਹੀਂ ਕਿ ਆਤਿਸ਼ ਦਾ ਮਾਰਾ ਫਿਰੋਜ਼ਾ ਕੋ ਨਹੀਂ ਕੀ ਹੋਇਆ ਕਿ ਬਲਦੇ ਹੋਏ ਭਾਵਨਾਵਾਂ ਦੇ ਚੋਂ ਚਾਰ ਚਿੰਗਾਰੀਆਂ ਬੁਝ ਗਈਆਂ ਇਹ ਸਭ ਕੁਝ ਉਹਨਾਂ ਲਈ ਇੱਕ ਤਮਾਸ਼ਾ ਹੈ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਕਿ ਪ੍ਰਚਲਿਤ ਗਾਥਾ ਤੇ ਇਹ ਹੈ ਔਰ ਖਾਸ ਕਰਕੇ yogiyan ਦੇ ਪ੍ਰਚਾਰ ਦੇ ਵਿੱਚ ਇਹ ਖਾਸ ਲਈ ਕਿ ਇਹ ਮਾਦਾ ਇਹ ਮਾਇਆ ᔪਗਤੀ ਨਾਲ ਪ੍ਰਸੂਤ ਹੋਈ ਵਿਆਹੀ ਔਰ ਉਸ ਤੋਂ ਤਿੰਨ ਪ੍ਰਮਾਣਿਕ ਚੇਲਿਆਂ ਨੇ ਜਨਮ ਲਿਆ ਜਿਹਦੇ ਵਿੱਚ ਇੱਕ ਸੰਸਾਰੀ ਹੈ ਇੱਕ ਭੰਡਾਰੀ ਹੈ ਔਰ ਇੱਕ ਲੈ ਕਰਨ ਵਾਲਾ ਹੈ ਇੱਕ ਪਰਲੇ ਕਰਨ ਵਾਲਾ ਹੈ ਪਰ ਹਕੀਕਤ ਕੀ ਹੈ ਸਾਇਬ ਕਹਿੰਦੇ ਜਿਉ ਤਿਸ ਭਾਵੇ ਤਿਵੇਂ ਚਲਾਵੇ ਜਿਉ ਹੋਵੇ ਫਰਮਾਨ ਹਕੀਕਤ ਇਹ ਕਿ ਪ੍ਰਮਾਤਮਾ ਜਿਵੇਂ ਚਾਹੁੰਦਾ ਤਿਵੇਂ ਆਪਣੀ ਪ੍ਰਕਿਰਤੀ ਨੂੰ ਚਲਾ ਰਿਹਾ ਹੈ ਜਿਵੇਂ ਉਸ ਦਾ ਹੁਕਮ ਹੈ ਤਿਵੇਂ ਜਗਤ ਦੇ ਵਿੱਚ ਸਭ ਕੁਝ ਜੋ ਹੈ ਹੋ ਰਿਹਾ ਹੈ اس تو بنا کچھ نہیں اس تو ہی اتپتی ہو رہی ہے اس تو ہی پالنا ہو رہی ہے اس تو ہی ناس ہو رہی ہے کیونکہ اس دا کوئی مدعا نہیں اس لئے یہ سب کچھ تماشا ہے اس لئے سب کچھ ہے ایک ہے بڑی سندر کہ ایک دفعہ شیو جی نے پرارتھنا کیتی ہے اکال پرک کہ میں نو جڑیے بخشی بخشیے موت دی میں جس گھر دچ جانا رونا پٹنا شروع ہو ہے ਤੇ ਮੈਨੂੰ ਚੰਗਾ ਨਹੀਂ ਲੱਗਦਾ ਤੇ ਮੇਰੀ ਸੇਵਾ ਬਦਲ ਦਿੱਤੀ ਜਾਏ ਜਿਹੜਾ ਕੰਮ ਇੰਦਰ ਨੂੰ ਸੌਪਿਆ ਗਿਆ ਹੈ ਵਰਖਾ ਕਰਨ ਦਾ ਇਹ ਕੰਮ ਮੈਨੂੰ ਦਿੱਤਾ ਜਾਏ ਤਾਂ ਪ੍ਰਮਾਤਮਾ ਨੇ ਆਖਿਆ ਸ਼ੰਕਰ ਵਰਖਾ ਕਰਨੀ ਤੇਰੇ ਸੁਭਾਅ ਦੇ ਅਨੁਕੂਲ ਨਹੀਂ ਮੌਤ ਕਰਨੀ ਤੇਰੇ ਸੁਭਾਅ ਦੇ ਅਨੁਕੂਲ ਹੈ ਤੇ ਅਸੀਂ ਕੰਮ ਦਿੱਤਾ ਹੈ ਤੈਨੂੰ ਤੇਰੇ ਸੁਭਾਅ ਦੇ ਅਨੁਕੂਲ ਪਰ ਸ਼ਿਵ ਜੀ ਨੇ ਹਟ ਕੀਤੀ ਨਹੀਂ ਜੇ ਬਰਖਾ ਇੰਦਰ ਕਰ ਸਕਦਾ ਹੈ ਤਾਂ ਮੈਂ ਕਿਉਂ ਨਹੀਂ ਕਰ ਸਕਦਾ ਮੇਰੀ ਝੋਲੀ 'ਚ ਇਹ ਸੇਵਾ ਪਾਈ ਜਾਏ ਬਹੁਤੇ ਤਰਲੇ ਕਰਕੇ ਹਟ ਕਰਕੇ ਪ੍ਰਮਾਤਮਾ ਨੇ ਇਹ ਸੇਵਾ ਝੋਲੀ 'ਚ ਪਾ ਦਿੱਤੀ ਅੱਛਾ ਹੁਣ ਆਂਹ ਦਾ ਤੂੰ ਬਰਖਾ ਤੂੰ ਕਰੇਂਗਾ ਸ਼ਿਵ ਜੀ ਨੇ ਇਹ ਵਰ ਪ੍ਰਾਪਤ ਕੀਤਾ ਜਦ ਮੈਂ ਡਮਰੂ ਵਜਾਵਾਂ ਉਦੋਂ ਹੀ ਬਰਖਾ ਹੋਵੇ ਉਸ ਤੋਂ ਪਹਿਲੇ ਨਹੀਂ ਹੋਣੀ ਚਾਹੀਦੀ ਤਥਾ ਅਸਤੂ ਕਰ ਦਿੱਤਾ ਗਿਆ ਠੀਕ ਹੈ ਤੂੰ ਡਮਰੂ ਵਜਾਏਂਗਾ ਬਰਖਾ ਹੋਵੇਗੀ ਮਾਤ ਲੋਕ ਦੇ ਚ ਆਏ ਸ਼ਿਵ ਜੀ ਮਿਥਿਆਸ ਕਿਸਾਨ ਲੋਕ ਹਲ ਚਲਾ ਰਹੇ ਸਨ ਤਾਂ ਸ਼ਿਵ ਜੀ ਕਹਿਣ ਲੱਗੇ ਸੁਣੋ ਹਲ ਨਾ ਚਲਾਓ ਕਿਉਂ ਤੇਰਾ ਸਾਲ ਤੱਕ ਮੀਂਹ ਨਹੀਂ ਪੈਣਾ ਬਰਖਾ ਮੇਰੇ ਹੱਥ ਵਿੱਚ ਲੈ ਕੇ ਵਰ ਆਇਆ ਹੈ ਬਰਖਾ ਦਾ ਕਰ ਰਿਹਾ ਹੈ ਮੌਤ ਆਪਣੇ ਸੁਭਾਅ ਦੇ ਮਤਾਬਕ 15 ਦਿਨਾਂ ਬਾਅਦ ਜਦ ਫਿਰ ਉੱਥੋਂ ਲੰਘਿਆ ਤੇ ਕਿਸਾਨ ਬੀਜ ਪੈ ਪਾਵਨ ਤੇ ਸ਼ਿਵ ਜੀ ਗੁੱਸੇ ਚ ਆ ਕੇ ਕਹਿਣ ਲੱਗੇ ਜਦ ਮੈਂ ਕਹਿ ਦਿੱਤਾ ਹੈ 13 ਸਾਲ ਤੱਕ ਮਹੀ ਨਹੀਂ ਪੈਣਾ ਤੇ ਬੀਜ ਕਿਉਂ ਰੋਲ ਰਿਓ ਜ਼ਮੀਨ ਦੇ ਚ ਕਿਉਂ ਨਾਸ ਕਰ ਰਿਓ ਕਿਉਂ ਆਪਣਾ ਨੁਕਸਾਨ ਕਰ ਰਿਓ ਤਾਂ ਕਿਸਾਨ ਕਹਿਣ ਲੱਗੇ ਜੇ ਰੱਬ ਚਾਵੇਗਾ ਤੇ ਬਿਨਾ ਮਹੀ ਤੇ ਵੀ ਬੀਜ ਉਗ ਆਣਗੇ ਤੇ ਜੇ ਹੁਣ ਨਾ ਵੀ ਉੱਗੇ ਤੇ 13 ਸਾਲ ਬਾਅਦ ਮਹੀ ਪੈਣਾ ਤੇ 13 ਸਾਲ ਤੱਕ ਅਸੀਂ ਬੀਜ ਬੋਇਆ ਨਾ ਹਲ ਚਲਾਇਆ ਨਾ ਕੋ ਸੀ ਤੇ ਹਲ ਚਲਾਉਣਾ ਭੁੱਲ ਜਾਵਾਂਗੇ ਸਾਡੀ ਸੰਤਾਨ ਭੁੱਲ ਜਾਵੇਗੀ ਅਸੀਂ ਖੇਤੀਬਾੜੀ ਦਾ ਕੰਮ ਹੀ ਭੁੱਲ ਜਾਵਾਂਗੇ ਥੋੜੇ ਜਿਹੇ ਸ਼ਿਵਜੀ ਅੱਗੇ ਚਲੇ ਗਏ ਰੁੱਖ ਦੇ ਥੱਲੇ ਬੈਠੇ ਤੇ ਖਿਆਲ ਆਇਆ ਜੇ ਕਿਦਰੇ ਮੈਂ 13 ਸਾਲ ਡੰਬਰੂ ਵਜਾਇਆ ਨਾ ਤੇ ਮੈਂ ਵਜਾਉਣਾ ਭੁੱਲ ਜਾਵਾਂਗਾ ਤਾਂ ਇੱਕਦਮ ਝੋਲੀ ਦੇ ਚੋਂ ਡੰਬਰੂ ਕੱਢਿਆ ਔਰ ਉਹਨੂੰ ਵਜਾਣ ਲੱਗ ਪਏ ਤੇ ਵਜਾਉਂਦੇ ਹੀ ਮੀ ਪੈ ਗਿਆ ਗੁੱਸੇ ਚ ਆਏ ਵੀ ਮੇਰੀ ਚਾਹਤ ਤੋਂ ਬਿਨਾ ਕਿਸ ਤਰ੍ਹਾਂ ਹੋਇਆ ਅਲਹਾਮ ਹੋਇਆ ਆਕਾਸ਼ਵਾਣੀ ਹੋਈ ਤੂੰ ਹੀ ਵਰ ਲਿਆ ਸੀ ਜਦ ਮੈਂ ਡੰਬਰੂ ਵਜਾਵਾਂ ਉਦੋਂ ਬਰਖਾ ਹੋਵੇ ਤੋ ਹੋ ਗਈਏ ਬਰਖਾ ਸ਼ਿਵਜੀ ਦੇ ਹੱਥ ਜੁੜ ਗਏ ਕਿੰਨੇਗੇ ਨਹੀਂ ਇਤੇ ਦੋ ਕੁਝ ਤੂੰ ਚਾਹਨਾ ਹੈ ਉਹੀ ਕੁਝ ਆਉਂਦਾ ਹੈ ਜੋ ਕੁਝ ਅਸੀਂ ਚਾਹਦੇ ਆ ਉਹ ਕੁਝ ਨਹੀਂ ਆਉਂਦਾ ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਪੈ ਕਰਦੇ ਨੇ ਜਿਉਂ ਤੇ ਸਭਾਵੇ ਤੇਵੇਂ ਚਲਾਵੇ ਜਿਉ ਹੋਵੇ ਫਰਮਾਨ ਜਿਵੇਂ ਉਸ ਨੂੰ ਭਾਵਦਾ ਹੈ ਤੇ ਜਿਵੇਂ ਉਸ ਦਾ ਹੁਕਮ ਹੈ ਤਿਵੇਂ ਹੀ ਉਹ ਜਗਤ ਨੂੰ ਚਲਾ ਰਿਹਾ ਹੈ ਤੇ ਤਿਵੇਂ ਉਸੇ ਤਰੀਕੇ ਨਾਲ ਹੀ ਜਗਤ ਦੇ ਚ ਸਭ ਕੁਝ ਹੋ ਰਿਹਾ ਹੈ ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤ ਇਹ ਵਡਾਣ ਬਹੁਤੀ ਅਸ਼ਰਜ ਲੀਲਾ ਇਹ ਹੈ ਕਿ ਪ੍ਰਮਾਤਮਾ ਸਾਰਿਆਂ ਨੂੰ ਵੇਖਦਾ ਹੈ ਸਾਰੇ ਜੀਵਾਂ ਨੂੰ ਵੇਖਦਾ ਹੈ ਪਰ ਸਾਰੇ ਜੀਵਾਂ ਨੂੰ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ ਉਹ ਵੇਖ ਰਿਹਾ ਹੈ ਲੈਕਿਨ ਜੀਵਾਂ ਨੂੰ ਉਹ ਨਹੀਂ ਦਿਖਾਈ ਦੇ ਰਿਹਾ ਮਹਾਰਾਜ ਕਹਿੰਦੇ ਮੇਰੀ ਦ੍ਰਿਸ਼ਟੀ ਸਭ ਤੋਂ ਵੱਡਾ ਵਿਡਾਣ ਹੈਰਾਨਕੁਣ ਖੇਲ ਜਿਹੜਾ ਹੈ ਉਹ ਇਹੀ ਹੈ ਕੋ ਹਰ ਇੱਕ ਦੇ ਉੱਤੇ ਨਿਗਾਹ ਰੱਖੀ ਰੱਖੀ ਬੈਠਾ ਹੈ ਲੇਕਿਨ ਕਿਸੇ ਜੀਵ ਦੀ ਨਿਗਾਹ ਦੇ ਸਾਹਮਣੇ ਪ੍ਰਮਾਤਮਾ ਨੇ ਅਕਾਲ ਪੁਰਖ ਨੇ ਆਦੇਸ਼ ਦਿੱਤੇ ਸੇ ਆਦੇਸ਼ ਆਦੇਸ਼ ਹੈ ਸਜਦਾ ਉਸ ਨੂੰ ਕਿਸ ਨੂੰ ਜੋ ਜਗਤ ਦਾ ਮੁੱਢ ਹੈ ਤੇ ਜਿਸ ਦਾ ਕੋਈ ਮੁੱਢ ਨਹੀਂ ਔਰ ਜੋ ਧਬਿਆਂ ਤੋਂ ਰਹਿਤ ਹੈ ਨਾਸ਼ ਤੋਂ ਰਹਿਤ ਹੈ ਤੇ ਜਿਸ ਦਾ ਵੇਸ ਸਮੁੱਚੇ ਜੁਗਾ ਜੁਗਾੰਤਰਾਂ ਦੇਚ ਇੱਕੋ ਹੀ ਹੈ ਆਦੇਸ ਤੇ ਸੇ ਆਦੇਸ ਆਦ ਅਨੇਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ